ਸਰਕਾਰ ਨੇ ਆਪਣੀ ਫੋਕੀ ਰਾਜਨੀਤੀ ਚਮਕਾਉਣ ਖਾਤਰ ਸਾਡੇ WaqfBoard ਦੇ ਬਿੱਲ ਦੇ ਵਿੱਚ ਛੇੜਛਾੜ ਕਰੀ ਹੈ, ਇਹ ਮੁਸਲਮਾਨ ਕਦੇ ਬਰਦਾਸ਼ਤ ਨਹੀਂ ਕਰਨਗੇ। ਅਸੀਂ ਇਹ ਮੰਗ ਮਾਨਯੋਗ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਵੀ ਕਰਦੇ ਹਾਂ ਵੀ ਸਾਡੇ ਤੇ ਇੰਨਾ ਅਤਿਆਚਾਰ ਬੰਦ ਕਰੋ। ਅਤਿਆਚਾਰ ਦੀ ਹੱਦ ਬਹੁਤ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸ ਤਰ੍ਹਾਂ ਹੁਣ ਮੇਰਾ ਘਰ ਹੈਗਾ, ਮੈਂ ਆਪਣੇ ਘਰ ਤੇ ਆਪਣੇ ਪਰਿਵਾਰ ਦਾ ਮੈਂ ਫੁੱਲ ਖੁਦ ਮੁਖਤਿਆਰ ਹੈਗਾ। ਇਹਨਾਂ ਨੇ ਕੀ ਕਰਿਆ? ਇਹਨਾਂ ਨੇ ਜਿਹੜਾ WaqfBoard ਦੇ ਅੰਦਰ ਕਹਿੰਦੇ ਘਰ ਤੁਹਾਡਾ ਹੈ, ਪਰ ਜਿਹੜੇ ਪੜੋਸੀ ਨਾਲ ਸਾਡੀ ਬਣਦੀ ਨਹੀਂ, ਤੁਹਾਡੇ ਘਰ ਦੇ ਵਿੱਚ ਉਹ ਫੈਸਲਾ ਕਰੂਗਾ ਵੀ ਮੰਜਾ ਕਿਹੜੇ ਪਾਸੇ ਤੁਹਾਡਾ ਹੋਊਗਾ, ਕਿਹੜੇ ਪਾਸੇ ਕਿਹਦਾ ਹੋਊਗਾ, ਕਿਹੜਾ ਫਲੋਰ। ਅਸੀਂ ਨਹੀਂ ਚਾਹੁੰਦੇ ਸਾਡੇ ਘਰ ਦੇ ਵਿੱਚ ਕੋਈ ਐਂਟਰ ਕਰੇ।
ਵਕਫ ਸੋਧ ਬਿੱਲ ਨੂੰ ਰੱਦ ਕਰਾਉਣ ਲਈ ਅੱਜ ਤਮਾਮ ਮੁਸਲਿਮ ਭਾਈਚਾਰੇ ਵੱਲੋਂ ਮੋਹਾਲੀ ਦੇ ਵਿੱਚ ਡੀਸੀ ਕੰਪਲੈਕਸ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਉਹਨਾਂ ਦਾ ਸਾਥ Shiromani Akali Dal ਦੀ ਮੋਹਾਲੀ ਦੀ ਇਕਾਈ ਵੱਲੋਂ ਵੀ ਦਿੱਤਾ ਜਾ ਰਿਹਾ। ਤਮਾਮ ਮੁਸਲਿਮ ਭਾਈਚਾਰੇ ਦੇ ਆਗੂ ਤੇ Shiromani Akali Dal ਦੇ ਆਗੂ ਸਾਡੇ ਨਾਲ ਨੇ। ਕਿਸ ਤਰੀਕੇ ਨਾਲ ਇਸ ਬਿੱਲ ਨੂੰ ਦੇਖ ਰਹੇ ਹੋ ਤੁਸੀਂ ਅੱਜ Protest ਵੀ ਕਰ ਰਹੇ ਹੋ?
ਦੇਖੋ, ਜਿਹੜਾ ਇਹ ਸਰਕਾਰ ਨੇ ਆਪਣੀ ਫੋਕੀ ਰਾਜਨੀਤੀ ਚਮਕਾਉਣ ਖਾਤਰ ਸਾਡੇ WaqfBoard ਦੇ ਬਿੱਲ ਦੇ ਵਿੱਚ ਛੇੜਛਾੜ ਕਰੀ ਹੈ, ਇਹ ਮੁਸਲਮਾਨ ਕਦੇ ਬਰਦਾਸ਼ਤ ਨਹੀਂ ਕਰਨਗੇ। ਅਸੀਂ ਮਾਣਯੋਗ ਪ੍ਰਧਾਨ ਮੰਤਰੀ ਜੀ ਨੂੰ ਕਹਿੰਦੇ ਵੀ ਆਪਣੇ ਫੈਸਲੇ ਦੁਬਾਰਾ ਗੌਰ ਕਰਨ ਤੇ ਇਸ ਜਿਹੜਾ ਸਾਡੇ ਤੇ ਆ ਐਕਟ ਤੁਸੀਂ ਲਾਗੂ ਕਰ ਕਰਿਆ ਹੈਗਾ, ਇਹਨੂੰ ਰੱਦ ਕਰਿਆ ਜਾਵੇ। ਅਸੀਂ ਇਹ ਮੰਗ ਮਾਨਯੋਗ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਵੀ ਕਰਦੇ ਹਾਂ ਵੀ ਸਾਡੇ ਤੇ ਇੰਨਾ ਅਤਿਆਚਾਰ ਬੰਦ ਕਰੋ। ਅਤਿਆਚਾਰ ਦੀ ਹੱਦ ਬਹੁਤ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਹੁਣ।
ਹਰੇਕ ਧਰਮ ਦੇ ਵਿੱਚ ਜਿਹੜੇ ਉਹਦੇ ਨੁਮਾਇੰਦੇ ਹੁੰਦੇ ਨੇ ਜਾਂ ਧਰਮ ਨਾਲ ਸੰਬੰਧਿਤ ਲੋਕ ਉਹੀ ਹੁੰਦੇ ਨੇ, ਉਹੀ ਬੋਰਡ ਨੂੰ ਚਲਾਉਂਦੇ ਨੇ, ਪਰ ਇਸ ਦੇ ਵਿੱਚ ਜਿਸ ਤਰੀਕੇ ਨਾਲ ਬਾਹਰੀ ਬੰਦਿਆਂ ਨੂੰ ਐਡ ਕੀਤਾ, ਕਿੰਨਾ ਕੁ ਨੁਕਸਾਨ ਹੋਣ ਦੀ ਉਮੀਦ ਹੈ?
ਦੇਖੋ, ਇਹਨਾਂ ਨੇ ਪਤਾ ਕੀ ਕਰਿਆ? ਜਿਸ ਤਰ੍ਹਾਂ ਹੁਣ ਮੇਰਾ ਘਰ ਹੈਗਾ, ਮੈਂ ਆਪਣੇ ਘਰ ਤੇ ਆਪਣੇ ਪਰਿਵਾਰ ਦਾ ਮੈਂ ਫੁੱਲ ਖੁਦ ਮੁਖਤਿਆਰ ਹੈਗਾ। ਇਹਨਾਂ ਨੇ ਕੀ ਕਰਿਆ? ਇਹਨਾਂ ਨੇ ਜਿਹੜਾ WaqfBoard ਦੇ ਅੰਦਰ ਕਹਿੰਦੇ ਘਰ ਤੁਹਾਡਾ ਹੈ, ਪਰ ਜਿਹੜੇ ਪੜੋਸੀ ਨਾਲ ਸਾਡੀ ਬਣਦੀ ਨਹੀਂ, ਤੁਹਾਡੇ ਘਰ ਦੇ ਵਿੱਚ ਉਹ ਫੈਸਲਾ ਕਰੂਗਾ ਵੀ ਮੰਜਾ ਕਿਹੜੇ ਪਾਸੇ ਤੁਹਾਡਾ ਹੋਊਗਾ, ਕਿਹੜੇ ਪਾਸੇ ਕਿਹਦਾ ਹੋਊਗਾ, ਕਿਹੜਾ ਫਲੋਰ। ਅਸੀਂ ਨਹੀਂ ਚਾਹੁੰਦੇ ਸਾਡੇ ਘਰ ਦੇ ਵਿੱਚ ਕੋਈ ਐਂਟਰ ਕਰੇ। ਅਸੀਂ ਕਹਿੰਦੇ ਆ ਵੀ ਆਹ ਜਿਹੜੀ ਸਿਆਸਤ ਤੁਸੀਂ ਕਰਦੇ ਆ ਵਾ ਘੱਟ ਗਿਣਤੀਆਂ ਦੇ ਪ੍ਰਤੀ, ਇਹਨੂੰ ਬੰਦ ਕਰਿਆ ਜਾਵੇ। ਮੁਸਲਮਾਨ ਪਹਿਲਾਂ ਹੀ ਬਹੁਤ ਤਪਿਆ ਹੋਇਆ ਹੈ। ਨਾ ਤਾਂ ਤੁਸੀਂ ਸਾਨੂੰ ਐਜੂਕੇਸ਼ਨ 'ਚ ਵੜਨ ਦਿੱਤਾ, ਨਾ ਤੁਹਾਡੇ ਤੁਹਾਡੇ ਕੋਲ ਸਾਡੇ ਲਈ ਰੁਜ਼ਗਾਰ ਹੈਗਾ। ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਵੀ ਦੇਸ਼ ਦੇ ਵਿੱਚ ਹੋਰ ਬਥੇਰੇ ਕੰਮ ਨੇ, ਠੀਕ ਹੈ ਨਾ? ਤੁਸੀਂ ਰੁਜ਼ਗਾਰ ਵੰਡੋ ਲੋਕਾਂ ਨੂੰ। ਤੁਸੀਂ ਹੋਰ ਦੇਸ਼ ਸਾਡਾ ਇੰਨੇ ਪੱਖੋਂ ਕਮਜ਼ੋਰ ਹੋਇਆ ਪਿਆ, ਉਹ ਦੇਖੋ। ਸਾਡਾ ਸਿਸਟਮ ਕਦੇ ਤੀਏ ਦਿਨ ਸਾਡੇ ਪਾਸੇ ਨੂੰ ਕਦੇ ਮੈਂ ਸੁਣਿਆ ਸੋਸ਼ਲ ਮੀਡੀਆ ਦੇ ਉੱਪਰ ਵੀ ਚੀਨ ਵੀ ਐਂਟਰ ਕਰ ਜਾਂਦਾ। ਇਹ ਨਾ ਤਾਂ ਚਾਰ ਚੁਫੇਰੇ ਨੂੰ ਸਾਡੇ ਦੇਸ਼ ਦੀ ਸੁਰੱਖਿਆ ਖਤਮ ਹੋਈ ਪਈ ਹੈ, ਨਾ ਸਾਡਾ ਫੌਜੀ ਸੁਰੱਖਿਅਤ, ਨਾ ਸਾਡਾ ਸਿੱਖ ਸੁਰੱਖਿਅਤ, ਨਾ ਸਾਡੇ ਕਿਸਾਨ ਭਾਈਚਾਰਾ ਸੁਰੱਖਿਅਤ। ਦੱਸੋ ਤੁਸੀਂ ਕੀ ਕਰ ਰਹੇ ਹੋ? ਕਿਹੋ ਜਿਹਾ ਰਾਜ ਕਰ ਰਹੇ ਹੋ ਤੁਸੀਂ? ਇਹੋ ਜਿਹਾ ਰਾਜ ਸਾਨੂੰ ਨਹੀਂ ਚਾਹੀਦਾ। ਸਾਨੂੰ ਮਾਫ ਕਰੋ, ਸਾਡੇ ਤੇ ਰਹਿਮ ਕਰੋ।
ਸਰਪੰਚ ਸੁਹਾਣਾ ਸਾਡੇ ਨਾਲ, ਕਿਸ ਤਰੀਕੇ ਨਾਲ ਤੁਸੀਂ ਅੱਜ ਦੇਖ ਰਹੇ ਹੋ?
ਦੇਖੋ, ਉਪਦੇਸ਼ ਚੌ ਵਰਨਾ ਕੋ ਸਾਂਝਾ, ਹਿੰਦੂ ਮੁਸਲਿਮ ਸਿੱਖ ਈਸਾਈ ਸਭੇ ਹੈ ਭਾਈ ਭਾਈ। ਇਹ ਸਾਡੇ ਗੁਰੂ ਸਾਹਿਬ ਨੇ ਸਾਨੂੰ ਇਸ ਸਿਧਾਂਤ ਤੇ ਪਹਿਰਾ ਦੇਣ ਦੇ ਲਈ ਕਿਹਾ। ਅੱਜ ਕਿਸੇ ਦੇ ਧਰਮ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਕਰਕੇ ਉਸ ਧਰਮ ਦੇ ਵਿੱਚ ਤੋੜ ਮਰੋੜ ਕਰਨਾ ਜੋ ਸਮੇਂ ਦੇ ਹੁਕਮਰਾਨ ਕਰਨ ਲੱਗੇ ਆ, ਕਿਉਂਕਿ Shiromani Akali Dal ਹਮੇਸ਼ਾ ਹੀ ਘੱਟ ਗਿਣਤੀਆਂ ਦੀ ਗੱਲ ਕਰਦਾ ਆਇਆ ਔਰ ਅੱਜ ਵੀ Shiromani Akali Dal ਦੇ ਸਾਡੇ ਇੱਕੋ ਇੱਕ ਮੈਂਬਰ ਪਾਰਲੀਮੈਂਟ ਨੇ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਬੜੀ ਦਲੀਲ ਨਾਲ, ਬੜੀ ਦਲੇਰੀ ਨਾਲ ਭਾਰਤ ਦੇ ਉਹ ਸੰਸਦ ਦੇ ਵਿੱਚ ਆਵਾਜ਼ ਚੁੱਕੀ ਔਰ ਅੱਜ ਵੀ Shiromani Akali Dal ਘੱਟ ਗਿਣਤੀਆਂ ਦੇ ਨਾਲ ਹੈ, ਮੁਸਲਿਮ ਭਾਈਚਾਰੇ ਦੇ ਨਾਲ ਹੈ। ਜੋ ਵੀ ਪ੍ਰੋਗਰਾਮ ਆਉਣ ਵਾਲੇ ਦਿਨਾਂ 'ਚ ਸਾਡੇ ਮੁਸਲਿਮ ਭਰਾ ਦੇਣਗੇ, ਅੱਜ ਮੋਹਾਲੀ ਜ਼ਿਲ੍ਹੇ ਦੇ ਮੁਸਲਿਮ ਭਰਾਵਾਂ ਨੇ ਇਕੱਠ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪ੍ਰੋਗਰਾਮ ਇਹ ਦੇਣਗੇ, Shiromani Akali Dal ਅੱਗੇ ਹੋ ਕੇ ਲੜਾਈ ਲੜੇਗਾ।
ਮੈਂ ਸਾਰੀ ਜਿੰਨੀ ਵੀ AkaliDal ਦੀ ਜ਼ਿਲ੍ਹੇ ਦੀ ਟੀਮ ਹੈ, ਸਮੁੱਚੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਸਾਡੇ ਪ੍ਰਤੀ, ਸਾਡਾ ਇਸ ਟਾਈਮ ਦਿਲ ਝੰਜੋੜਿਆ ਹੋਇਆ ਸੀ, ਸਾਡੇ ਨਾਲ ਖੜ ਗਏ। ਮੈਂ ਇਹਨਾਂ ਦਾ, ਪਰਮਿੰਦਰ ਸਵਾਣਾ ਜੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਤੇ ਹੋਰ ਸਮੁੱਚੀ ਲੀਡਰਸ਼ਿਪ ਦਾ ਵੀ ਬਹੁਤ ਧੰਨਵਾਦ ਕਰਦਾ। ਹੋਰ ਜਿੰਨੇ ਵੀ ਜਥੇਬੰਦੀਆਂ ਨੇ ਸਾਨੂੰ ਸਮਰਥਨ ਕਰਿਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇੱਕ ਮੈਂ ਹੋਰ ਮੰਗ ਕਰਦਾ, ਜਿਵੇਂ ਬਾਕੀ ਸਟੇਟਾਂ ਵਾਲੇ ਮੁੱਖ ਮੰਤਰੀਆਂ ਨੇ ਆਪਣੀ ਦਲੇਰੀ ਦਿਖਾਉਂਦੇ ਹੋਏ ਇਸ ਬਿੱਲ ਨੂੰ ਲਾਗੂ ਨਾ ਕਰਨ ਵਾਸਤੇ ਸਾਫ਼ ਮਨਾ ਕਰਤਾ ਵੀ ਅਸੀਂ ਆਪਣੀ ਸਟੇਟ 'ਚ ਲਾਗੂ ਨਹੀਂ ਕਰਾਂਗੇ, ਤਾਂ ਭਗਵੰਤ ਮਾਨ ਜੀ, ਤੁਸੀਂ ਵੀ ਥੋੜ੍ਹਾ ਜਿਹਾ ਕਿਰਪਾ ਕਰੋ ਸਾਡੇ ਤੇ, ਤੁਸੀਂ ਵੀ ਇਸ ਰੱਦ ਬਿੱਲ ਨੂੰ ਰੱਦ ਕਰੋ ਵੀ ਸਾਡੇ ਤੇ ਪੰਜਾਬ ਸਟੇਟ 'ਚ ਘੱਟੋ ਘੱਟ ਲਾਗੂ ਨਾ ਹੋਵੇ।
ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ, ਦੇਖ ਸਕਦੇ ਹੋ ਮੋਹਾਲੀ ਦੀਆਂ, ਜਿੱਥੇ ਕਿ ਤਮਾਮ ਮੁਸਲਿਮ ਭਾਈਚਾਰੇ ਵੱਲੋਂ ਆਖਿਰਕਾਰ ਜਿਹੜਾ ਆ Protest ਕੀਤਾ ਜਾ ਰਿਹਾ ਆ ਇਸ ਬਿੱਲ ਦੇ ਜਿਹੜਾ ਆ ਵਿਰੋਧ ਦੇ ਵਿੱਚ, ਤੇ ਹੱਥ 'ਚ ਤਖਤੀਆਂ ਫੜੀਆਂ ਹੋਈਆਂ ਨੇ, ਨਾਅਰੇ ਲਾਏ ਜਾ ਰਹੇ ਨੇ ਤਾਂ ਕਿ ਕਿਉਂਕਿ ਇਹ ਬਿੱਲ ਆ ਜਿਹੜਾ ਉਹ ਜਿਹੜਾ ਮੁਸਲਿਮ ਭਾਈਚਾਰੇ ਦੇ ਖਿਲਾਫ। ਹਾਲਾਂਕਿ ਬਹੁਤ ਸਾਰੇ ਸਟੇਟਾਂ ਦੇ ਵਿੱਚ ਇਸ ਨੂੰ ਰੱਦ ਵੀ ਕੀਤਾ ਗਿਆ, ਪਰ ਇੱਥੇ ਅੱਜ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਇਸ ਕਰਕੇ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਕਿ ਜ਼ੁਲਮ ਘੱਟ ਗਿਣਤੀਆਂ ਤੇ ਨਾ ਕੀਤਾ ਜਾਵੇ, ਤੇ ਜ਼ੁਲਮ ਦੇ ਖਿਲਾਫ ਅੱਜ ਤਮਾਮ ਮੁਸਲਿਮ ਭਾਈਚਾਰਾ ਤੇ ਸਿੱਖ ਭਾਈਚਾਰਾ ਇੱਥੇ ਇਕੱਤਰਿਤ ਹੋਇਆ। Shiromani Akali Dal ਦੀ ਲੀਡਰਸ਼ਿਪ ਵੀ ਇੱਥੇ ਮੌਜੂਦ ਆ ਤਾਂ ਕਿ ਇਸ ਬਿੱਲ ਦਾ ਪੂਰੀ ਤਰ੍ਹਾਂ ਵਿਰੋਧ ਕੀਤਾ ਜਾ ਸਕੇ।
ਆਹ ਜਿਹੜਾ ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਨੇ ਜਿਹੜਾ ਵਕਫ ਸੋਧ ਬਿੱਲ ਪੇਸ਼ ਕੀਤਾ ਹੈ ਔਰ ਪਾਸ ਕੀਤਾ, ਮੈਂ Shiromani Akali Dal ਵੱਲੋਂ ਇਸ ਦੀ ਨਿੰਦਾ ਕਰਦਾ ਔਰ ਇਹ ਬੜਾ ਜਿਹੜੀ ਸਪਸ਼ਟ ਗੱਲ ਹੈ ਕਿ ਅੱਜ ਕੇਂਦਰ ਦੀ ਜਿਹੜੀ ਹਕੂਮਤ ਹੈ, ਉਹ ਵੱਖ-ਵੱਖ ਜਿਹੜੀਆਂ ਘੱਟ ਗਿਣਤੀਆਂ ਉਹਨਾਂ ਦੇ ਉੱਤੇ ਉਹਨਾਂ ਦੇ ਉੱਤੇ ਸਿੱਧੇ ਤੌਰ ਤੇ ਹਮਲਾ ਕਰ ਰਹੀ ਹੈ ਔਰ ਅਸੀਂ ਇਸ ਦਾ Shiromani Akali Dal ਵੱਲੋਂ ਡਟ ਕੇ ਵਿਰੋਧ ਕਰਦੇ ਹਾਂ ਔਰ ਇਸ ਭਾਈਚਾਰੇ ਦੇ ਹੱਕ ਵਾਸਤੇ ਲੜੇ ਜਾਣ ਵਾਲੇ ਕਿਸੇ ਵੀ ਸੰਘਰਸ਼ ਦੇ ਵਿੱਚ ਪਾਰਟੀ ਜਿਹੜਾ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਔਰ ਸਰੀਰਕ ਤੌਰ ਤੇ ਜਿਹੜਾ ਇਹਨਾਂ ਦਾ ਸਾਥ ਦੇਗੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜੀ ਸਾਡਾ ਆ ਬਿੱਲ ਲਾਗੂ ਕੀਤਾ ਜੀ WaqfBoard ਦਾ ਜੀ, ਇਹ ਬਹੁਤ ਹੀ ਨਜਾਇਜ਼ ਸਾਡੇ ਨਾਲ ਹੋ ਰਿਹਾ ਜੀ, ਧੱਕਾ ਹੋ ਰਿਹਾ ਜੀ। ਜਦੋਂ ਕਿ ਹੁਣ ਤੱਕ ਸਾਡਾ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਤਾ ਨਹੀਂ ਮੋਦੀ ਸਰਕਾਰ ਨੂੰ ਕੀ ਹੋਇਆ ਜੀ, ਕੀ ਨਹੀਂ ਹੋਇਆ। ਉਹਨਾਂ ਨੇ ਸਾਨੂੰ ਗਰੀਬ ਸਮਝ ਕੇ, ਅਸਹਾਏ ਸਮਝ ਕੇ ਸਾਡੇ ਤੇ ਇਹ ਵੀ ਲਾਗੂ ਕੀਤਾ, ਜੋ ਕਿ ਨਹੀਂ ਹੋਣਾ ਚਾਹੀਦਾ ਜੀ।
आज जो सरकार की गलत नीयति है, जो खासकर एक समाज के ऊपर निशाना बनाया हुआ है, मुसलमान को टारगेट किया हुआ है और मुसलमान की जो जाती प्रॉपर्टी है, जिसको हम वक्फ कहते हैं, उसके ऊपर यह कब्जे के हक से जो है कानून भी पास करते हैं। हम मैं ये कहता हूं कि पूरे देश का मुसलमान, मुसलमान ही नहीं, इसके साथ हिंदू, मुस्लिम, सिख, ईसाई सारे लोग कंधे से कंधा मिलाकर इस काले कानून के खिलाफ खड़े हैं और इंशाअल्लाह सुम्मा इंशाअल्लाह जब तक खड़े रहेंगे जब तक ये कानून वापस ना हो।
ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਟ, PTC News, Mohali.